ਕੋਈ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚਲ ਜਾਂਦੇ ਆ ਗਾਂ ਸਾਮਾਨ ਖਰੀਦਣ ਇੱਥੇ ਫਿਰ ਨੰਗਨ ਚ ਪਰੇਸ਼ਾਨੀ ਆਂਦੀ ਹੈ ਤੇ ਟ੍ਰੈਫਿਕ ਜਾਮ ਹੁੰਦੀ ਹੈ ਸਾਨੂੰ ਖੋਣ-ਪਾਣਾਂ ਦੇ ਇਸ ਕਰਕੇ ਫਿਰ ਅੱਜ ਥੋੜਾ ਜਿਹਾ ਆਪਣੇ ਤਰ੍ਹਾਂ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋਕ ਰਾਈਆਂ ਨੇ ਅੱਗੇ ਵੀ ਮਹਿਮ ਜਾਰੀ ਰਹੇਗੀ ਹਾਂਜੀ ਹਾਂਜੀ ਜਾਰੀ ਰਹੇਗੀ ਜੀ ਜਾਰੀ ਰਹੇਗਾ ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਕੀ ਕਹਿਣਾ ਚਾਹੋ ਕਿ ਤੇ ਬਜ਼ਾਰਾ ਦੇ ਵਿੱਚ ਸੜਕਾਂ ਦੇ ਵੱਡੀਆਂ ਬਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਦੇ ਆ ਕਿ ਜਿਹੜੀ ਗੱਡੀਆਂ ਨੇ ਜਿੱਥੇ ਤੁਹਾਨੂੰ ਪਾਰਕਿੰਗ ਹੈਗੀ ਇੱਥੇ ਆਪਣਾ ਜਿਹੜਾ ਸੁੱਕਾ ਤਲਾ ਆਇਆ ਉਥੇ ਪਾਰਕਿੰਗ ਚ ਲਾਓ ਜਾਂ ਪੁਰਾਣਾ ਬੱਸ ਸਟੈਂਡ ਹੈ ਉਥੇ ਹੀ ਜਗ੍ਹਾ ਹੈਗੀ ਉਥੇ ਲਾਓ ਤੇ ਇੱਥੇ ਬਜ਼ਾਰਾ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਓ ਇਹ ਸ਼ੁਰੂਆਤ ਕੀਤੀ ਜਿਹੜੀ ਇੱਕ ਕੋਰ ਨਾਲ ਹਾਂਜੀ ਹਾਂਜੀ ਸ਼ੁਰੂਆਤ ਕੀਤੀ ਹੈ ਅਗਰ ਇਹ ਮਹਿਮੂਸ ਕੇ ਚੱਲੀ ਗਏ ਰਹਿਖੋਗੇ ਇਹ ਇਦਾਂ ਹੀ ਯਾਰੀ ਰਹਿਗੇ ਜੀ ਮੰਨ ਜੋਗੇ ਐਸਐਸਪੀ ਸਾਹਿਬ ਜੀ ਦਾ ਤਾਂ ਸਾਰ ਇਹ ਇਦਾਂ ਹੀ ਯਾਰੀ ਰਹੂਗੀ ਤੇ ਅਪੀਲ ਕਰਦੇ ਆ ਨਾ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਉਂਦੇ ਨੇ ਵੀ ਸਾਡਾ ਮਾੜਾ ਮੋਟਾ ਸਾਥ ਦਿਓ ਤੇ ਜਿਹੜੀ ਗੱਡੀਆਂ ਬਾਜ਼ਾਰ ਦੇ ਵਿੱਚ ਨਾਲ ਲੱਗ